ਵਾਹਿਗੁਰੂ ਵਾਹਿਗੁਰੂ ਚਿਤ ਆਵੈ, ਚਿਤਾਵਨ ਕਾ ਸਦਕਾ ਸਰਬ ਸੁਖ ਹੋਏ।
ਇਸ ਸਪੋਰਟਸ ਫੈਸਟੀਵਲ ਦੀ ਸ਼ੁਰੂਆਤ ਸਰਬੱਤ ਦੇ ਭਲੇ ਦੀ ਅਰਦਾਸ ਨਾਲ ਹੋਈ। ਇਸ ਫੈਸਟੀਵਲ ਵਿੱਚ soccer, basketball, volleyball, field hockey ਅਤੇ ਕਬੱਡੀ ਸਮੇਤ ਕਈ ਖੇਡ ਮੁਕਾਬਲੇ ਕਰਵਾਏ ਗਏ। ਪ੍ਰਬੰਧਕਾਂ ਮੁਤਾਬਿਕ ਇਸ ਉਪਰਾਲੇ ਦਾ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ।
ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਕਿਉਂ ਜੋ ਬੱਚੇ ਜਦੋਂ ਤੁਸੀਂ ਬੱਚਿਆਂ ਨੂੰ ਕਿਸੇ ਐਕਟੀਵਿਟੀ ਵਿੱਚ ਨਹੀਂ ਪਾਉਂਦੇ ਤਾਂ ਬੱਚੇ ਹਮੇਸ਼ਾ ਹੀ ਗਲਤ ਪਾਸੇ ਜਾਂਦੇ ਹਨ। ਇਸ ਕਰਕੇ ਇਹ ਅਸੀਂ ਇਵੈਂਟ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਤੇ ਸਾਡੇ ਮਨ 'ਚ ਆਇਆ, ਪਰ ਐਤਕੀਂ ਅਸੀਂ ਬੜਾ ਪਿਛਲੇ ਸਾਲ ਨਾਲੋਂ ਐਤਕੀਂ ਜ਼ਿਆਦਾ ਟੀਮਾਂ ਪਹੁੰਚੀਆਂ ਇੱਥੇ, ਬਹੁਤ ਵਧੀਆ। ਇਹਦੇ ਵਿੱਚ ਸਾਰੇ ਓਪਨ ਤੋਂ ਲੈ ਕੇ ਸਾਰੀ ਉਮਰ ਦੇ ਬੱਚਿਆਂ ਨੂੰ ਕਰਨ ਲਈ ਬੱਚੇ ਪਹੁੰਚੇ ਇੱਥੇ, ਪਰਿਵਾਰ ਲੈ ਕੇ ਆਏ ਹਨ। ਤੇ ਬਾਕੀ ਇੱਥੇ ਜੋ ਅੱਗੇ ਵੀ ਸਾਡੇ ਗੁਰਦੁਆਰਾ ਸਾਹਿਬ ਵੱਲੋਂ ਵੀ ਜਿਵੇਂ ਇੱਥੇ ਗੁਰਮਤਿ ਦੀਆਂ ਕਲਾਸਾਂ, ਕਰਾਟੇ ਦੀਆਂ ਕਲਾਸਾਂ, ਗੱਤਕੇ ਦੀਆਂ ਕਲਾਸਾਂ, ਸੌਕਰ ਦੀਆਂ ਕਲਾਸਾਂ, ਹਾਕੀ ਦੀਆਂ ਕਲਾਸਾਂ ਇੱਥੇ ਲੱਗਦੀਆਂ ਹਨ।
ਇਸ ਫੈਸਟੀਵਲ ਵਿੱਚ ਵੱਖ-ਵੱਖ ਉਮਰ ਵਰਗ ਦੇ ਮੁਕਾਬਲੇ ਕਰਵਾਏ ਗਏ। ਸਕੂਲੀ ਬੱਚੇ ਆਪਣੀ ਖੇਡ ਪ੍ਰਦਰਸ਼ਨ ਬਾਰੇ ਉਤਸ਼ਾਹਿਤ ਦਿਖਾਈ ਦਿੱਤੇ।
ਇਹ ਮੈਨੂੰ ਪਤਾ ਲੱਗਿਆ ਸੀ ਕਿਉਂਕਿ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸੀਗੇ ਉਦੋਂ, ਪਰ ਸਾਡੇ ਤੋਂ ਖੇਡਿਆ ਨਹੀਂ ਗਿਆ ਸੀ ਇੰਨਾ ਅੱਛਾ, ਪਰ ਇਸ ਸਾਲ ਅਸੀਂ ਬਸ ਕਰ ਹੀ ਰਹੇ ਹਾਂ ਜੋ ਕਰ ਨਹੀਂ ਸਕਦੇ ਸੀਗੇ।
We're here to play soccer, and my dad and my chachu was our coach, and we've been practicing for 6 days, and we're here to learn skills and try our best.
ਤੇ ਜਿੱਥੇ ਚਾਹ ਪਾਣੀ ਦਾ programme ਆ, ਉੱਥੇ refreshment ਜਿਨ੍ਹਾਂ ਦੇ ਬੱਚਿਆਂ ਨੇ ਲੈਣੀ ਆ, ਉਹ ਲੈ ਸਕਦੇ ਨੇ। ਜਿੰਨੇ ਵੀ ਬੰਦੇ ਸਾਡੇ ਵੀਰ ਉੱਥੇ ਸੇਵਾ ਕਰਦੇ ਨੇ ਉਸ ਟੈਂਟ ਦੇ ਵਿੱਚ, ਲੰਗਰ ਦੇ ਵਿੱਚ, ਅਸੀਂ ਉਹਨਾਂ ਦਾ ਆਪਣੇ ਵੱਲੋਂ।
ਇਸ ਤੋਂ ਇਲਾਵਾ ਮਾਪੇ ਆਪਣੇ ਬੱਚਿਆਂ ਦੇ ਮੈਚ ਦੇਖਣ ਅਤੇ ਹੌਸਲਾ ਅਫਜ਼ਾਈ ਕਰਨ ਲਈ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਸਨ।
ਜੀ ਆ ਬਹੁਤ ਵਧੀਆ ਉਪਰਾਲਾ ਕੀਤਾ ਗੁਰਦੁਆਰਿਆਂ ਨੇ ਟੂਰਨਾਮੈਂਟ ਕਰਾ ਕੇ, ਬਹੁਤ ਵਧੀਆ ਲੱਗਾ। ਮੈਂ ਇੱਥੇ ਮੇਰਾ ਮੁੰਡਾ U12 ਦੇ ਵਿੱਚ ਬਰੀ FC club 'ਚ ਖੇਡਦਾ, ਉਹਦਾ ਅੱਜ ਇੱਥੇ ਟੂਰਨਾਮੈਂਟ 'ਚ ਉਹਨਾਂ ਦੀ ਵੀ ਟੀਮ ਐਂਟਰ ਕੀਤੀ ਹੈ, ਉਹ ਖੇਡਣ ਨੂੰ ਦੇਖਣ ਆਏ ਆ। ਬਹੁਤ ਵਧੀਆ ਲੱਗਾ ਇੱਥੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਵਧੀਆ ਗਰਾਊਂਡ ਆ, ਸਾਰਾ ਐਟਮੋਸਫੇਅਰ ਬਹੁਤ ਵਧੀਆ, ਵਧੀਆ ਰੌਣਕ ਲੱਗੀ ਆ ਜੀ। ਚਲੋ ਦੇਖਦੇ ਆ ਫਿਰ।
ਇਸ ਖੇਡ ਮੇਲੇ ਦਾ ਹਿੱਸਾ ਬਣੇ ਲੋਕਾਂ ਨੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਇਸ ਨੂੰ ਨੌਜਵਾਨੀ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਲਈ ਸਾਰਥਿਕ ਕਦਮ ਦੱਸਿਆ।
ਬਹੁਤ ਹੀ ਵਧੀਆ ਉਪਰਾਲਾ ਆ। ਲਾਸਟ ਈਅਰ ਮਤਲਬ ਅਸੀਂ ਫਸਟ ਟਾਈਮ ਦੇਖਿਆ ਸੀਗਾ ਕਿ ਇੰਨੇ ਵੱਡੇ ਪੱਧਰ ਤੇ ਹੋ ਰਿਹਾ ਟੂਰਨਾਮੈਂਟ ਤੇ ਹਰ ਹਰ ਏਜ ਗਰੁੱਪ ਦਾ ਜਿਹੜਾ ਬੱਚਾ ਹੈਗਾ ਆ, ਉਹ ਪਾਰਟੀਸਪੇਟ ਕਰ ਸਕੇ। So in the morning they had races starting from like 5 to 6 year old. So ਮੇਰੀ ਜਿਹੜੀ ਛੋਟੀ ਡਾਟਰ ਆ, she participated and she won the second prize, so we were really excited for that one too, right? So ਇੱਥੇ ਡਿਫਰੈਂਟ ਡਿਫਰੈਂਟ ਗੇਮਸ ਹੋ ਰਹੀਆਂ ਨੇ, ਲਾਈਕ ਵਾਲੀਬਾਲ, ਐਂਡ ਅਸੀਂ ਇਹ ਸੋਚ ਰਹੇ ਸੀਗੇ ਕਿ ਨੈਕਸਟ ਟਾਈਮ ਵਿਮਨ ਦੀ ਵਾਲੀਬਾਲ ਟੀਮ ਲਈ maybe we can apply, right? So ਬਹੁਤ ਹੀ ਅੱਛਾ ਲੱਗਿਆ ਇੱਥੇ ਆ ਕੇ ਤੇ ਬਹੁਤ ਹੀ ਵਧੀਆ ਪ੍ਰਬੰਧ ਹੈਗਾ ਗੁਰਦੁਆਰਾ ਸਾਹਿਬ ਵੱਲੋਂ।
Ontario Khalsa Darbar ਸਾਹਿਬ ਦੇ ਪ੍ਰਬੰਧਕਾਂ ਨੇ ਇਸ ਫੈਸਟੀਵਲ ਨੂੰ ਕਾਮਯਾਬ ਬਣਾਉਣ ਲਈ ਸਿੱਖ ਸੰਗਤ ਅਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਸੁਖਪਾਲ ਸਿੰਘ ਔਲਖ, OMNI News, Mississauga.